ਪੰਜਾਬ ਦੇ ਜ਼ਿਲ੍ਹਾ ਤਰਨਤਾਰਨ ਦੇ ਇੱਕ ਪਿੰਡ ਵਿੱਚੋਂ ਲੰਘ ਰਹੇ ਸਾਂ ਤਾਂ ਇੱਕ ਛੋਟੇ ਛੋਟੇ ਬੱਚਿਆਂ ਦੇ ਨਾਲ ਬਾਣੇ ਵਿੱਚ ਸਿੰਘ ਜਿਹੜੇ ਆ ਉਹ ਨਜ਼ਰ ਆਉਂਦੇ ਆ। ਹਰ ਇੱਕ ਘਰ ਦਾ ਦਰਵਾਜ਼ਾ ਖੜਕਾ ਰਹੇ ਆ ਤੇ ਕੀ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਆ ਤੇ ਕਿਹੜੀ ਆਪਣੀਆਂ ਵਿਚਾਰਾਂ ਜਿਹੜੀਆਂ ਲੋਕਾਂ ਦੇ ਨਾਲ ਸਾਂਝ ਪਾ ਰਹੇ ਆ, ਉਹ ਇਹਨਾਂ ਵੀਰਾਂ ਤੋਂ ਜਾਣਦੇ ਆ। ਪਹਿਲਾਂ ਫਤਿਹ ਦੀ ਪਾਉਣੇ ਆ ਸਾਂਝ, ਫਿਰ ਕਰਾਂਗੇ ਗੱਲਾਂ ਬਾਤਾਂ। ਬਾਬਾ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੋ ਇਹ ਬੱਚੇ ਆ ਤੁਹਾਡੇ ਨਾਲ ਸਿੰਘ ਸਜੇ ਹੋਏ ਆ, ਛੋਟੇ ਛੋਟੇ ਬੱਚੇ, ਹਰ ਇੱਕ ਘਰ ਦਾ ਤੁਸੀਂ ਕੁੰਡਾ ਖੜਕਾ ਰਹੇ ਜੇ, ਕਿਹੜੇ ਵਿਚਾਰਾਂ ਦੀ ਜਿਹੜੀ ਸਾਂਝ ਪਾ ਰਹੇ ਜੀ?
ਅਸੀਂ ਘਰ ਘਰ ਜਾ ਕੇ ਇੱਕ ਹੋਕਾ ਦੇ ਰਹੇ ਹਾਂ ਕਿ ਸ਼ਹੀਦ ਭਾਈ ਤਾਰੂ ਸਿੰਘ ਗੁਰਮਤਿ ਪ੍ਰਚਾਰ ਸੁਸਾਇਟੀ ਵੱਲੋਂ 22 ਅਪ੍ਰੈਲ ਦਿਨ ਮੰਗਲਵਾਰ ਗੁਰਦੁਆਰਾ ਬਾਬਾ ਬੁੱਢਾ ਜੀ ਦੇ ਅਸਥਾਨ ਦੇ ਉੱਤੇ ਖੰਡੇ ਬਾਟੇ ਦੀ ਪੌਲ ਸਮਾਗਮ ਰੱਖਿਆ ਗਿਆ ਹੈ। ਉਹਦੇ ਲਈ ਘਰ ਘਰ ਜਾ ਕੇ ਅਸੀਂ ਬੇਨਤੀਆਂ ਕਰ ਰਹੇ ਹਾਂ ਕਿ ਆਓ ਅਸੀਂ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਅਤੇ ਧੀਆਂ ਬਣੀਏ ਜੀ।
ਕਿੱਦਾਂ ਦਾ ਲੋਕਾਂ ਵੱਲੋਂ ਜਿਹੜਾ ਵਾ ਹੁੰਗਾਰਾ ਮਿਲ ਰਿਹਾ ਵਾ? ਲੋਕ ਪਹਿਲਾਂ ਵੀ ਕੁਝ ਜਿਹੜੇ ਉਹ ਸਿੰਘ ਸਜੇ ਬੱਚੇ ਮਿਲ ਰਹੇ ਆ ਪਿੰਡਾਂ ਦੇ ਵਿੱਚ, ਜਿਵੇਂ ਇੱਕ ਸੋਸ਼ਲ ਮੀਡੀਆ ਤੇ ਗੱਲਾਂ ਜਿਹੀਆਂ ਚੱਲਦੀਆਂ ਨਾ ਕਿ ਜਿਹੜੀ ਸਿੱਖੀ ਆ ਉਹਦਾ ਪ੍ਰਚਾਰ ਨਹੀਂ ਵਧੀਆ ਤਰੀਕੇ ਨਾਲ ਹੋ ਰਿਹਾ, ਤੁਹਾਨੂੰ ਕਿਸ ਤਰ੍ਹਾਂ ਲੱਗਾ ਇਸ ਪਿੰਡ ਵਿੱਚ?
ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਆ, ਉਸ ਤੋਂ ਬਾਅਦ ਜਿਹੜੇ 20-25 ਸਾਲ ਦੇ ਬਾਅਦ ਦੇ ਹਾਲਾਤ ਨੇ, ਉਹਨਾਂ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਅੱਜ ਵੀ ਸੋਸ਼ਲ ਮੀਡੀਆ ਦੇ ਰਾਹੀਂ ਉਸ ਤਰ੍ਹਾਂ ਦੇ ਹਾਲਾਤਾਂ ਦੀ ਜਿਹੜੀ ਬਿਆਨਬਾਜ਼ੀ ਆ ਉਹ ਕੀਤੀ ਜਾ ਰਹੀ ਹੈ। ਉਦੋਂ ਵੀ ਕਿਸੇ ਧਾਰਮਿਕ ਆਦਮੀ ਨੇ ਇਹ ਸਟੇਟਮੈਂਟ ਦਿੱਤੀ ਸੀ ਵੀ ਜਿਹੜੀ ਸਿੱਖੀ ਆ ਉਹ ਸਿਰਫ ਕੰਧਾਂ ਤੱਕ ਸੀਮਿਤ ਰਹਿ ਜਾਏਗੀ। ਤੇ ਸਿੱਖਾਂ ਨੇ 2-3 ਸਾਲਾਂ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਚਾਰ ਕੀਤਾ ਵੀ ਉਸ ਬੰਦੇ ਦੀ ਜਿਹੜੀ ਸਟੇਟਮੈਂਟ ਸੀ ਉਹ ਬਿਲਕੁਲ ਹੀ ਉਹਦੀ ਕੋਈ ਵੁੱਕਤ ਨਹੀਂ ਰਹਿ ਗਈ। ਅੱਜ ਵੀ ਜਿਹੜੀਆਂ ਸਟੇਟਮੈਂਟਾਂ ਦਿੱਤੀਆਂ ਜਾ ਰਹੀਆਂ ਨੇ ਵੀ ਸਿੱਖੀ ਜਿਹੜੀ ਆ ਉਹ ਗਰਾਊਂਡ ਪੱਧਰ ਤੇ ਹੈ ਨਹੀਂ। ਜਿਸ ਪਿੰਡ ਵਿੱਚ ਅਸੀਂ ਖਲੋਤੇ ਹਾਂ, ਇਸ ਪਿੰਡ ਵਿੱਚ ਅਸੀਂ ਘਰ ਘਰ ਜਾ ਰਹੇ ਹਾਂ ਤੇ ਸਾਨੂੰ ਹਰੇਕ ਘਰ ਵਿੱਚੋਂ ਇੱਕ ਜਾਂ ਦੋ ਪਰਸਨ ਜਿਹੜੇ ਨੇ ਉਹ ਖੰਡੇ ਬਾਟੇ ਦੀ ਪੌਲ ਛਕੇ ਹੋਏ ਮਿਲ ਰਹੇ ਨੇ। ਅਸੀਂ ਹੁਣ ਤੱਕ ਆਹ ਤੀਸਰੇ ਪਿੰਡ ਵਿੱਚ ਪਹੁੰਚੇ ਹਾਂ। ਪਹਿਲਾਂ ਅਸੀਂ ਦਿਆਲਪੁਰ ਗਏ ਸਾਂ, ਉਸ ਤੋਂ ਬਾਅਦ ਅਸੀਂ ਸਵੇਰੇ ਸੂਰਵਿੰਡ ਗਏ ਤੇ ਇਹਨਾਂ ਤਿੰਨਾਂ ਪਿੰਡਾਂ ਦੇ ਵਿੱਚ ਸਾਨੂੰ ਬਹੁਤ ਘੱਟ ਉਹ ਲੋਕ ਮਿਲੇ ਜਿਹੜੇ ਲੋਕਾਂ ਨੇ ਆਪਣੇ ਧਰਮ ਨੂੰ ਛੱਡ ਕੇ ਕਿਸੇ ਹੋਰ ਧਰਮ ਨੂੰ ਅਪਣਾ ਲਿਆ ਹੋਵੇ। ਇੱਕ ਪਿੰਡ, ਐਸ ਪਿੰਡ ਵਿੱਚ ਜਿੱਥੇ ਅਸੀਂ ਖਲੋਤੇ ਹਾਂ ਬੂਟ ਚੰਦ ਦੇ ਵਿੱਚ, ਇਹਦੇ ਵਿੱਚ ਇੱਕ ਵੀ ਬੰਦਾ ਇਦਾਂ ਦਾ ਨਹੀਂ ਆ ਜਿਹੜਾ ਬੰਦਾ ਕਿਸੇ ਹੋਰ ਧਰਮ ਨੂੰ ਅਪਣਾ ਕੇ ਇਹ ਕਹਵੇ ਕਿ ਮੈਂ ਗੁਰੂ ਨਾਨਕ ਦਾ ਸਿੱਖ ਨਹੀਂ ਆ, ਮੈਨੂੰ ਹੋਰ ਧਰਮ ਵਾਲੇ ਲੋਕ ਪਸੰਦ ਨੇ।
ਜਿਵੇਂ ਤੁਸੀਂ ਤਿੰਨ ਪਿੰਡਾਂ ਦੇ ਵਿੱਚ ਗਏ ਜੇ ਤੇ ਪਿੰਡ ਵਾਸੀਆਂ ਵੱਲੋਂ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਤੇ ਲੱਗਦਾ ਕਿ ਇਹ ਜਿਹੜੀ ਤੁਸੀਂ ਮੁਹਿੰਮ ਵਿੱਢੀ ਆ, ਇਹਦੇ ਨਾਲ ਕਿੰਨਾ ਕੁ ਜਿਹੜਾ ਹੋਰ ਜਿਹੜਾ ਹੁਲਾਰਾ ਮਿਲੇਗਾ?
ਵੇਖੋ, ਇਹ ਜਿਹੜਾ ਅਸੀਂ ਲਹਿਰ ਪ੍ਰਚੰਡ ਕੀਤੀ ਆ, ਇਸ ਲਹਿਰ ਦੇ ਨਾਲ ਇਹ ਸਾਨੂੰ ਬਦਲਾਅ ਦਿਸ ਰਿਹਾ ਵੀ ਘੱਟੋ ਘੱਟ ਵੀ ਜਿਹੜਾ 100 ਪ੍ਰਾਣੀ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚੋਂ ਖੰਡੇ ਬਾਟੇ ਦੀ ਪੌਲ ਛਕਣ ਦੇ ਲਈ ਪਹੁੰਚੇਗਾ।
ਭਾਈ ਸਾਹਿਬ, ਇਹ ਜਿਹੜੀ ਮੁਹਿੰਮ ਜਿਹੜੀ ਸ਼ੁਰੂਆਤ ਕੀਤੀ ਆ, ਇਹ ਮਨ 'ਚ ਕਿੱਦਾਂ ਵਿਚਾਰ ਆਇਆ ਤੇ ਕੀ ਕਹਿਣਾ ਚਾਹੋਗੇ ਜਿਹੜੇ ਨੌਜਵਾਨ ਅੱਜ ਦੇ ਆ?
ਸਭ ਤੋਂ ਪਹਿਲਾਂ ਮੈਂ ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੂਜੀ ਗੱਲ ਵੀਰ ਜੀ, ਇਹ ਮਸਲਾ ਇਹ ਆ ਵੀ ਜਿਹੜਾ ਸਿੱਖੀ ਦਾ ਪ੍ਰਚਾਰ ਆ ਨਾ, ਉਹ ਜੇ ਸਟੇਜੀ ਵੇਖੀਏ ਤੇ ਬਹੁਤ ਜ਼ਿਆਦਾ ਹੋ ਰਿਹਾ, ਉਹਦੇ 'ਚ ਕੋਈ ਸ਼ੱਕ ਨਹੀਂ। ਪਰ ਸਟੇਜ ਦੇ ਨਾਲ ਨਾਲ ਗਰਾਊਂਡ ਦੇ ਵਿੱਚ, ਜ਼ਮੀਨ ਦੇ ਵਿੱਚ ਆਣ ਕੇ ਘਰਾਂ ਵਿੱਚ ਜਾ ਕੇ ਵੀ ਸਾਨੂੰ ਪ੍ਰਚਾਰ ਕਰਨ ਦੀ ਲੋੜ ਕਿਉਂ ਪਈ? ਕਿਉਂਕਿ ਵੇਖੋ, ਗੁਰੂ ਨਾਨਕ ਦੀ ਸਿੱਖੀ ਹੈ ਤੇ ਗੁਰੂ ਨਾਨਕ ਦੇ ਧੀਆਂ ਪੁੱਤਰ ਆਪਾਂ। ਗੁਰੂ ਨਾਨਕ ਵੀ ਸੱਚੇ ਪਾਤਸ਼ਾਹ ਮਹਾਰਾਜ ਆਪਣੀ ਪ੍ਰਚਾਰ ਫੇਰੀ ਸੁਲਤਾਨਪੁਰ ਦੀ ਸ਼ੁਰੂ ਕਰਦੇ ਆ ਤੇ ਦੂਰ ਦੁਰੇਡੇ ਜਾ ਕੇ ਸੰਗਤਾਂ ਨੂੰ ਜਾਗਰੂਕ ਕਰਦੇ ਆ। ਇਸੇ ਤਰ੍ਹਾਂ 10 ਜਾਮਿਆਂ 'ਚ ਗੁਰੂ ਸਾਹਿਬ ਜੀ ਵਰਤਦੇ, 10 ਜਾਮਿਆਂ 'ਚ ਉਹਨਾਂ ਨੇ ਪ੍ਰਚਾਰ ਫੇਰੀ ਕੀਤੀ ਹੈ। ਅਸੀਂ ਉਹਦੇ ਧੀਆਂ ਪੁੱਤਰ ਹਾਂ, ਜਿੰਨੀ ਕੁ ਸਾਨੂੰ ਗੁਰੂ ਨੇ ਸਿਆਣਪ ਵਰਤੀ, ਆਪਣੇ ਲੜ ਲਾਇਆ, ਅਸੀਂ ਚਾਹੁੰਦੇ ਵੀ ਅਸੀਂ ਵੀ ਆਪਣੀ ਉਸ ਗੁਰੂ ਦੀ ਸਿੱਖੀ ਨੂੰ ਅੱਗੇ ਅਪਣਾਉਣ ਵਾਸਤੇ ਲੋਕਾਂ ਤੱਕ, ਸੰਗਤਾਂ ਤੱਕ ਉਹ ਗੱਲ ਦੱਸ ਸਕੀਏ। ਅੱਗੇ ਸੰਗਤ ਦੀ ਮਰਜ਼ੀ, ਅੱਗੇ ਅਪਣਾਉਣ ਵਾਲੇ ਦੀ ਮਰਜ਼ੀ ਵੀ ਉਹਨੇ ਕਿਸ ਰਸਤੇ ਤੇ ਤੁਰਨਾ। ਪਰ ਜੇ ਗੁਰੂ ਨਾਨਕ ਦੀ ਸਿੱਖੀ ਦਾ ਹੋਕਾ ਦਿੰਦੇ ਰਵਾਂਗੇ, ਇੱਕ ਗੱਲ ਸੱਚ ਹੈ ਵੀ ਜਿਹੜਾ ਗੁਰੂ ਨਾਨਕ ਦੇ ਦਰ ਦੇ ਨਾਲ, ਗੁਰੂ ਨਾਨਕ ਦੇ ਨਾਲ ਘਰਾਂ ਜੁੜ ਗਿਆ ਨਾ, ਉਹ ਗੁਰੂ ਪਾਤਸ਼ਾਹ ਨੂੰ ਪਾਰ ਲਾਊਗਾ। ਅੱਜ ਗੁਰੂ ਅਰਜਨ ਦੇਵ ਦਾ ਪ੍ਰਕਾਸ਼ ਪੁਰਬ ਵੀ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਬਾਰੇ ਭੱਟ ਕਹਿੰਦੇ ਨੇ ਵੀ ਗੁਰੂ ਅਰਜਨ ਦੇਵ ਉਹ ਜਹਾਜ਼ ਹੈ ਜਿਸ ਜਹਾਜ਼ ਚੜ੍ਹ ਕੇ ਬੰਦਾ ਪਾਰ ਲੱਗ ਜਾਂਦਾ। ਤੇ ਅਸੀਂ ਵੀ ਇੱਕ ਗੁਰੂ ਨਾਨਕ ਦੇ ਉਸ ਜਹਾਜ਼ ਦੇ ਵਿੱਚ ਚੜਾਉਣ ਵਾਸਤੇ, ਕਿਉਂਕਿ ਸਾਰੇ ਕਹਿੰਦੇ ਖੰਡੇ ਬਾਟੇ ਕੀ ਪੌਲ ਜਿਹੜੀ ਹੈ ਉਹ ਖਾਲਸਾ ਪੰਥ ਦਾਖਲਾ ਲੈਣ ਵਾਸਤੇ ਆਉਂਦੀ ਹੈ। ਅਸੀਂ ਉਸ ਜਹਾਜ਼ ਵਿੱਚ ਚੜ੍ਹਨ ਵਾਸਤੇ ਆਵਾਜ਼ਾਂ ਮਾਰ ਰਹੇ ਵੀ ਆਓ ਭਾਈ, ਆਪਾਂ ਇਹ ਜਹਾਜ਼ ਤੇ ਚੜ੍ਹੀਏ। ਇਹ ਜਹਾਜ਼ ਚੜ੍ਹ ਕੇ ਤੁਹਾਨੂੰ ਗੁਰਬਾਣੀ ਦੀ ਰੰਗਤ ਚੜੂਗੀ ਤੇ ਤੁਸੀਂ ਦੁਨੀਆ ਦੇ ਜੀਵਨ ਵਿੱਚੋਂ ਆਪਣਾ ਅਨੋਖਾ ਜੀਵਨ ਬਤੀਤ ਕਰਕੇ ਜਾਓਗੇ। ਸੋ ਇਸ ਮੁਹਿੰਮ ਦੇ ਜ਼ਰੀਏ ਅਸੀਂ ਆਪਣੀ ਵਾਹਿਗੁਰੂ ਦੀ ਬਖਸ਼ਿਸ਼ ਨਾਲ ਜੋ ਸਾਨੂੰ ਗੁਰੂ ਸਾਹਿਬ ਨੇ ਦਾਤ ਦਿੱਤੀ ਹੈ, ਉਹ ਅਸੀਂ ਲੈ ਕੇ ਚੱਲੇ ਹਾਂ। ਅੱਗੇ ਗੁਰੂ ਸਾਹਿਬ ਆਪ ਕਿਰਪਾ ਕਰਨ, ਉਸ ਨੂੰ ਫਲ ਲਾਉਣਗੇ।
ਤੁਹਾਡੇ ਹਿਸਾਬ ਦੇ ਨਾਲ ਜੋ ਤੁਸੀਂ ਲੋਕਾਂ ਨੂੰ ਗੱਲ ਸਮਝਾ ਰਹੇ ਜੀ, ਲੋਕਾਂ ਦੇ ਸਮਝ ਵਿੱਚ ਆ ਰਹੀ ਹੈ ਜਾਂ ਇਸ ਲਹਿਰ ਦੇ ਵਿੱਚ ਤੁਹਾਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਤਾਂ ਨਹੀਂ ਕਰਨਾ ਪੈ ਰਿਹਾ?
ਨਹੀਂ, ਮੁਸ਼ਕਲ ਦਾ ਸਾਹਮਣਾ ਕੋਈ ਨਹੀਂ ਹੈ, ਪਰ ਇੱਕ ਚੱਕਰ ਹੈ ਵੀ ਜਿਹੜੀ ਚੀਜ਼ ਕੀਮਤੀ ਹੋਵੇ ਨਾ, ਉਹਨੂੰ ਦੱਸਣਾ ਤੇ ਉਹਦੇ ਬਾਰੇ ਸਮਝਾਉਣਾ ਟਾਈਮ ਤਾਂ ਲੱਗਦਾ ਹੀ ਹੈ। ਵੇਖੋ, ਕੱਚ ਤੇ ਲੋਹਾ ਆਮ ਮਿਲ ਜਾਂਦਾ ਹੈ, ਸੋਨਾ, ਹੀਰੇ ਜਵਾਹਰਾਤ ਇਹ ਖਾਸ ਖਾਸ ਕਿਸੇ ਬੰਦੇ ਕੋਲ ਹੁੰਦੇ ਆ, ਹੀਰਾ ਕਿਸੇ ਖਾਸ ਕੋਲ ਹੀ ਮਿਲਦਾ ਹੈ। ਸਾਡੀ ਗੁਰਬਾਣੀ ਹੀਰਾ ਹੈ, ਸਾਡਾ ਜੀਵਨ ਗੁਰੂ ਸਾਹਿਬ ਨੇ ਹੀਰਾ ਆਖਿਆ ਹੈ। ਇਸ ਕਰਕੇ ਇਹਨੂੰ ਸਮਝਾਉਣ ਵਾਸਤੇ ਜ਼ੋਰ ਤਾਂ ਦੇਣਾ ਪਊਗਾ, ਪਰ ਜਿਹਨੂੰ ਸਮਝ ਆ ਗਈ ਉਹ ਫਿਰ ਹੀਰੇ ਦੀ ਕਦਰ ਕਰੇਗਾ, ਸਾਂਭ ਕੇ ਰੱਖੇਗਾ। ਸੋ ਇਸ ਕਰਕੇ ਮੁਸ਼ਕਲ ਇਹੋ ਜਿਹੀ ਕੋਈ ਨਹੀਂ ਹੈ, ਪਰ ਇਹ ਚੱਕਰ ਜ਼ਰੂਰ ਆ ਵੀ ਸੰਗਤ ਨੂੰ ਕਹਿਣ ਦੇ ਲਈ, ਉਹ ਜ਼ੋਰ ਦੇਣ ਦੇ ਲਈ ਇੰਨਾ ਕੁ ਅਹਿਸਾਸ ਜ਼ਰੂਰ ਹੋ ਰਿਹਾ ਵੀ ਇਹ ਚੀਜ਼ਾਂ ਸਾਡੇ ਦੱਸਣ ਤੋਂ ਬਿਨਾਂ ਸੰਗਤ ਤੱਕ ਪਹੁੰਚਣੀਆਂ ਚਾਹੀਦੀਆਂ ਸੀ। ਹਰੇਕ ਘਰ ਦੇ ਵਿੱਚ ਗੁਰੂ ਨਾਨਕ ਦੀ ਗੱਲ ਹੋਣੀ ਚਾਹੀਦੀ। ਜਿਸ ਇਲਾਕੇ 'ਚ ਆਪਾਂ ਵਿਚਰ ਰਹੇ, ਇਹ ਇਲਾਕਾ ਹੀ ਬੜਾ ਚੜ੍ਹਦੀ ਕਲਾ ਵਾਲਾ, ਮਾਝੇ ਦਾ ਇਲਾਕਾ ਤਾਂ ਹਮੇਸ਼ਾ ਹੀ ਸ਼ੁਰੂ ਤੋਂ ਸੂਰਬੀਰਾਂ ਦਾ ਮੰਨਿਆ ਗਿਆ ਹੈ। ਸੋ ਜੇ ਲੱਗਦਾ ਹੈ ਵੀ ਇਸ ਇਲਾਕੇ ਦੇ ਵਿੱਚ ਸਿੱਖੀ ਦਾ ਪ੍ਰਚਾਰ ਘੱਟ ਹੈ, ਤੇ ਅਸੀਂ ਵੀ ਲੱਗੇ ਹੋਏ ਹਾਂ, ਹੋਰ ਵੀ ਲੱਗੇ ਹੋਏ ਨੇ, ਪਰ ਬਦਨਾਮੀ ਜ਼ਰੂਰ ਮਾਝੇ ਦੀ ਸ਼ੁਰੂ ਤੋਂ ਹੁੰਦੀ ਆਈ ਹੈ। ਅੱਜ ਵੀ ਹੋ ਰਹੀ ਹੈ ਵੀ ਮਾਝੇ ਦਾ ਇਲਾਕਾ ਜੀ ਬਹੁਤ ਵੱਡੇ ਪੱਧਰ ਤੇ ਦੂਜੇ ਪਾਸੇ ਚਲੇ ਗਿਆ, ਪਰ ਐਸੀ ਕੋਈ ਸਾਨੂੰ ਨਹੀਂ ਦਿੱਕਤ ਆਈ, ਕੋਈ ਮਿਲਿਆ ਨਹੀਂ ਹੈ। ਹਾਂ, ਜਿਹੜਾ ਜਾ ਰਿਹਾ ਹੈ ਉਹਨੂੰ ਮੁਬਾਰਕ ਵੀ ਜਾਣ ਵਾਲਾ ਚਲੋ ਚਲੇ ਜਾਵਾਂਗੇ, ਆਪਾਂ ਰੁਕਾਂਗੇ ਕਿਵੇਂ? ਪਰ ਉਹ ਵੀ ਲੱਗੇ, ਅਸੀਂ ਵੀ ਲੱਗੇ ਹਾਂ, ਪਰ ਸਾਨੂੰ ਪਤਾ ਹੈ ਇਹ ਸੱਚ ਹੈ, ਜਿਹਨੇ ਜਿਹਨੇ ਅਪਣਾਇਆ ਉਹਦਾ ਜੀਵਨ ਬਦਲਿਆ ਹੀ ਬਦਲਿਆ।
ਨਾਲ ਕੋਈ ਲਿਟਰੇਚਰ ਵੀ ਵੰਡਿਆ ਜਾ ਰਿਹਾ?
ਹਾਂਜੀ, ਨਾਲ ਕਿਤਾਬਾਂ ਵਾ ਦਿੱਤੀਆਂ ਜਾ ਰਹੀਆਂ, ਜਪਜੀ ਸਾਹਿਬ ਦੀ, ਸੋਹਿਲਾ ਸਾਹਿਬ ਦੀ ਹੈ, ਇਹ ਨਾਲ ਸਟੀਕ ਹੈ, ਨਾਲ ਹੋਰ ਵੀ ਅੰਮ੍ਰਿਤ ਦੀਆਂ ਬਾਤਾਂ ਜਾਂ ਹੋਰ ਵੀ ਜਿਹੜੀਆਂ ਕਿਤਾਬਾਂ ਨਾਲ ਨਾਲ ਦਿੱਤੀਆਂ ਜਾ ਰਹੀਆਂ ਤਾਂ ਕਿ ਸੰਗਤ ਆਪਣਾ ਧਾਰਮਿਕ ਸਾਹਿਤ ਪੜ੍ਹੇ ਤੇ ਗੁਰੂ ਪਾਤਸ਼ਾਹ ਦੇ ਪਾਸੇ ਲੈ ਕੇ ਆਵੇ, ਜੀਵਨ ਆਪਣਾ ਬਦਲੇ ਜੀਵਨ।
ਸੋ ਸਾਡੇ ਨਾਲ ਜਿਹੜੇ ਪਿੰਡ ਦੇ ਵਸਨੀਕ ਆ, ਉਹ ਵੀ ਭਾਈ ਸਾਹਿਬ ਮੌਜੂਦ ਆ। ਭਾਈ ਸਾਹਿਬ, ਇਸ ਤੋਂ ਪਹਿਲਾਂ ਵੀ ਮੁਹਿੰਮ ਜਿਹੜੀ ਲਗਾਤਾਰ ਤੁਹਾਡੇ ਵੱਲੋਂ ਜਾਰੀ ਹੋਈ?
ਬਿਲਕੁਲ ਜੀ, ਨਗਰ ਬੂੜਚੰਦ ਦੇ ਵਿੱਚ ਮੈਂ 13 ਸਾਲ ਗੁਰੂ ਮਹਾਰਾਜ ਬਖਸ਼ਾ ਸਦਕਾ ਸੇਵਾ ਕੀਤੀ ਗੁਰਦੁਆਰਾ ਸਾਹਿਬ ਵਿਖੇ। ਹਰ ਵਿਸਾਖੀ ਤੇ ਤਕਰੀਬਨ ਤਕਰੀਬਨ 15-20 ਸਿੰਘ, ਮਾਈਆਂ, ਬੀਬੀਆਂ, ਬੱਚੇ ਮੁੱਲ ਕੇ ਲੈ ਕੇ ਜਾਂਦੇ ਰਹੇ। ਔਰ ਪਿਛਲੇ ਸਮੇਂ ਦੇ ਵਿੱਚ ਇੱਥੇ ਸਾਡੇ ਨਾਲ ਭਾਈ ਦਿਲਬਾਗ ਸਿੰਘ, ਅਮਰਜੀਤ ਸਿੰਘ, ਸੁਰ ਸਿੰਘ ਔਰ ਗੁਰੂ ਕੇ ਪਿਆਰੇ ਪ੍ਰਚਾਰਕ ਸਿੰਘ ਸਾਡੇ ਕੋਲ ਆਉਂਦੇ ਰਹੇ ਤੇ ਇੱਥੇ ਸਕੂਲਾਂ ਦੇ ਵਿੱਚ ਉਹਨਾਂ ਦਾ ਅਸੀਂ ਮਤਲਬ ਕਿ ਬੱਚਿਆਂ ਦਾ ਕੈਂਪ ਲਾਉਂਦੇ ਰਹੇ, ਗੁਰਦੁਆਰਾ ਸਾਹਿਬ ਕੈਂਪ ਲਾਉਂਦੇ ਰਹੇ। ਉਹਨਾਂ ਕੈਂਪਾਂ ਦਾ ਬਹੁਤ ਜ਼ਿਆਦਾ ਅਸਰ ਹੋਇਆ ਤੇ ਸਿੱਖੀ ਨਾਲ ਬੱਚੇ ਜਿਹੜੇ ਸੀ ਉਹ ਜੁੜੇ। ਔਰ ਤਕਰੀਬਨ ਤਕਰੀਬਨ ਮੇਰੇ ਨਗਰ ਪਿੰਡ ਦੇ ਵਿੱਚ 250 ਦੇ ਲਗਭਗ ਜਿਹੜਾ ਹੈ ਬੀਬੀਆਂ ਬੱਚੇ ਜਿਹੜੇ ਨੇ ਅੰਮ੍ਰਿਤ ਛਕਿਆ। ਹਰ ਘਰ ਵਿੱਚ ਜਾਵਾਂਗੇ ਤੇ ਤਕਰੀਬਨ ਤਕਰੀਬਨ ਸਾਨੂੰ ਇੱਕ ਦੋ ਸਿੰਘ, ਮਾਈਆਂ, ਬੀਬੀਆਂ, ਬੱਚੇ ਜਿਹੜੇ ਨੇ ਉਹ ਅੰਮ੍ਰਿਤਧਾਰੀ ਜਿਹੜੇ ਦਿਸਣਗੇ। ਸੋ ਇਸ ਵਾਸਤੇ ਇਹ ਤਾਂ ਸਿੱਖੀ ਦੇ ਵਿੱਚ ਮੈਂ ਕਹਾਂਗਾ ਦਾਖਲਾ ਲੈਣ ਵਾਲੀ ਗੱਲ ਹੈ। ਦਾਖਲਾ ਲੈ ਕੇ ਜਿਸ ਤਰ੍ਹਾਂ ਸਕੂਲ ਦੇ ਵਿੱਚ ਬੱਚਾ ਕਿੰਨਾ ਕੁ ਪੜ੍ਹਦਾ ਹੈ, ਕੋਈ 33% ਨੰਬਰ ਲੈ ਕੇ ਪਾਸ ਹੋ ਜਾਂਦਾ ਹੈ, ਕੋਈ 99% ਲੈ ਕੇ ਪਾਸ ਹੋ ਜਾਂਦਾ ਹੈ। ਇਸ ਵਾਸਤੇ ਮੈਂ ਕਹਾਂਗਾ ਵੀ ਇਹ 'ਚ ਕਈ ਜਿਸ ਤਰ੍ਹਾਂ ਹੋਈ ਗੱਲ ਪਿੱਛੇ ਕਰ ਰਹੇ ਸੀ ਵੀ ਕੋਈ ਬੱਚੇ ਅੰਮ੍ਰਿਤ ਛਕ ਕੇ ਅੰਮ੍ਰਿਤ ਛੱਡ ਜਾਂਦੇ ਨੇ, ਕਹਿ ਲਈਏ ਵੀ ਉਹ 0 ਨੰਬਰ ਲੈ ਕੇ ਫੇਲ ਹੋ ਜਾਂਦੇ ਨੇ। ਇਸ ਵਾਸਤੇ ਇਹ ਸਿੱਖੀ ਦਾ ਜਿਹੜਾ ਕੰਮ ਹੈ, ਇਹਦੇ ਵਿੱਚ ਦਾਖਲਾ ਲੈ ਕੇ ਅੱਗੇ ਪੜ੍ਹਨਾ ਹੈ, ਗੁਰਬਾਣੀ ਦੇ ਨਾਲ ਜੁੜਨਾ ਹੈ। ਗੁਰਬਾਣੀ ਤੋਂ ਸੱਚ ਦਾ ਜੋ ਉਪਦੇਸ਼ ਗੁਰੂ ਨਾਨਕ ਸਾਹਿਬ ਜੀ ਨੇ ਸਾਰੀ ਧਰਤੀ ਨੂੰ, ਲੋਕਾਈ ਨੂੰ ਦਿੱਤਾ ਸੀ, ਉਹ ਉਪਦੇਸ਼ ਸਾਡੇ ਕੋਲ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਭੰਡਾਰੇ ਦੇ ਮੁਤਾਬਕ ਜਿਹੜਾ ਸਾਡੇ ਕੋਲ ਪਿਆ ਹੈ। ਸੋ ਇਸ ਨਾਲ ਜੋੜਨ ਦਾ ਇਸ ਮੁਹਿੰਮ ਜਿਹੜੀ ਆ ਸਾਡੇ ਵੀਰਾਂ ਨੇ ਚਲਾਈ ਹੋਈ ਆ, ਇਸ ਕਰਕੇ ਇਸ ਦਾ ਅਸੀਂ ਸਾਥ ਦੇ ਰਹੇ ਹਾਂ। ਉਹ ਨਗਰ ਦੇ ਵਿੱਚ ਸਾਰੇ ਅਸੀਂ ਘਰ ਘਰ ਜਾ ਕੇ ਹੋਕਾ ਦੇ ਰਹੇ ਹਾਂ ਵੀ ਇਸ ਗੁਰਬਾਣੀ ਦੇ ਨਾਲ ਸਾਡੇ ਸਿੱਖ ਬੱਚੇ ਜੁੜਨ, ਕਿਉਂਕਿ ਦੇਖਦੇ ਹਾਂ ਵੀ ਸਾਡੇ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਗਲਤ ਪਈ ਹੋਈ ਹੈ। ਸੋ ਅੱਜ ਹੀ ਇਹਨੇ ਨੌਜਵਾਨੀ ਨੂੰ ਸੰਭਾਲਣ ਵਾਲੇ ਤੁਰ ਪਈਏ ਤਾਂ ਸਾਨੂੰ ਅੱਗੇ ਜਿਹੜੀ ਇਹ ਨੌਬਤ ਨਾ ਆਵੇ ਵੱਡਿਆਂ ਨੂੰ ਸਮਝਾਉਣ ਖਾਤਰ ਵੀ ਨਸ਼ੇ ਮਾੜੇ ਹੁੰਦੇ ਜੇ, ਨਸ਼ੇ ਨਹੀਂ ਛਕਣੇ ਚਾਹੀਦੇ। ਜੇ ਅੱਜ ਇਹ ਬੱਚੇ ਇਸ ਤਰ੍ਹਾਂ ਸਿੱਖੀ ਨਾਲ ਜੁੜ ਜਾਣਗੇ ਤੇ ਨਾ ਅੱਜ ਤੋਂ ਨੌਲੇਜ ਹੋ ਜਾਣੀ ਹੈ ਵੀ ਸਾਡੇ ਵਾਸਤੇ ਕਿਹੜਾ ਚੀਜ਼ ਜ਼ਹਿਰ ਹੈ ਤੇ ਕਿਹੜਾ ਸਾਡੇ ਵਾਸਤੇ ਅੰਮ੍ਰਿਤ ਹੈ। ਸੋ ਇਸ ਵਾਸਤੇ ਸਾਰਾ ਉਪਰਾਲਾ ਅਸੀਂ ਗੁਰੂ ਕੇ ਪਿਆਰੇ ਨਾਲ ਮਿਲ ਕੇ ਕਰ ਰਹੇ ਹਾਂ। ਸੋ ਅਸੀਂ ਉਮੀਦ ਕਰਦੇ ਹਾਂ ਸਤਿਗੁਰੂ ਪਾਤਸ਼ਾਹ ਜੀ ਆਪ ਵਿੱਚ ਹੋ ਕੇ, ਸਹਾਈ ਹੋ ਕੇ ਇਸ ਕਾਰਜ ਨੂੰ ਆਪ ਨੇਪਰੇ ਚਾੜ੍ਹਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਤਸਵੀਰਾਂ ਜਿਹੜੀਆਂ ਵਾ ਉਹ ਦਿਖਾ ਦਿੱਤੀਆਂ ਜਾਣ। ਜਿਹੜੇ ਨੰਨੇ ਮੁੰਨੇ ਬੱਚੇ ਆ ਨਾ, ਇਹ ਜਿਹੜਾ ਵਾ ਸਿੱਖੀ ਦਾ ਪ੍ਰਚਾਰ ਕਰ ਰਹੇ ਆ ਤੇ ਘਰ ਘਰ ਜਾ ਕੇ ਜਿਹੜਾ ਹੋਕਾ ਦੇ ਰਹੇ ਆ। ਤੇ ਜਦੋਂ ਅਜਿਹੇ ਛੋਟੇ ਬੱਚੇ ਜਦੋਂ ਪ੍ਰਚਾਰ ਕਰਨ ਲੱਗ ਪੈਣ ਸਿੱਖੀ ਦਾ, ਜਦੋਂ ਹੁਣ ਤੋਂ ਹੀ ਜਿਹੜਾ ਇਹਨਾਂ ਦੀ ਨੀਂਹ ਜਿਹੜੀ ਮਜ਼ਬੂਤ ਹੋ ਜਾਵੇ, ਮੁੱਢ ਬੱਝ ਜਾਵੇ, ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਸਿੱਖੀ ਦਾ ਪ੍ਰਚਾਰ ਜਿਹੜਾ ਵੱਡੇ ਪੱਧਰ ਦੇ ਉੱਪਰ ਜਿਹੜਾ ਵਾ ਉਹ ਹੋਵੇਗਾ। ਸਾਡੇ ਨਾਲ ਛੋਟੇ ਛੋਟੇ ਬੱਚੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਕੀ ਨਾਮ ਜੇ ਤੁਹਾਡਾ?
ਮਨਰਾਜ ਸਿੰਘ।
ਤੇ ਕਿੰਨੀ ਉਮਰ ਹੋ ਗਈ ਤੁਹਾਡੀ, ਕਿਹੜੀ ਕਲਾਸ ਚ ਪੜ੍ਹਦੇ ਜੀ?
ਚੌਥੀ ਪੜ੍ਹਦੇ ਹਾਂ, ਨਾਲ ਉਮਰ ਨੌਵਾਂ ਲੱਗਣ ਵਾਲਾ ਸਾਲ।
ਤੇ ਕੀ ਕਵਿਤਾ ਸੁਣਾਓਗੇ, ਕੀ ਸੁਣਾਓਗੇ?
ਕਵਿਤਾ।
ਸੁਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੇਰੇ ਪੁੱਤਰ ਨੇ ਆਜੋ ਸਾਂਝੀ ਫੌਜ ਅਕਾਲੀ, ਦੋਨੇ ਵੀ ਮਾਵਾਂ ਤੋਂ ਤੇਰੀ ਜਗ ਤੇ ਸ਼ਾਨ ਨਿਰਾਲੀ, ਦੋਨੇ ਵੀ ਮਾਵਾਂ ਤੋਂ ਤੇਰੀ ਜਗ ਤੇ ਸ਼ਾਨ ਨਿਰਾਲੀ। ਝੰਜ ਚੜ੍ਹਦਾ ਲਾਣਾ ਚੋਂ ਸਿਰ ਤੇ ਫੱਬਦੇ ਖੂਬ ਦਮਾਲੇ। ਪੁੱਤ ਤੇਰੇ ਸਾਹਿਬ ਕੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੁਰੇ ਨਿਹੰਗ ਸਿੰਘ ਗੋਲ ਦਮਾਲਿਆਂ ਵਾਲੇ। ਓ ਮਾਂ ਤੈਨੂੰ ਆਖਣਗੇ, ਮਾਂ ਤੈਨੂੰ ਆਖਣਗੇ, ਮਾਵਾਂ ਵਾਂਗਰ ਲਾਡ ਲਡਾ ਲੈ। ਇਹ ਖਾਣ ਹੀਰਿਆਂ ਦੀ ਗੁਣ ਕੇ ਹਾਰ ਗਲੇ ਵਿੱਚ ਪਾ ਲੈ। ਇਹ ਖਾਣ ਹੀਰਿਆਂ ਦੀ ਗੁਣ ਕੇ ਹਾਰ ਗਲੇ ਵਿੱਚ ਪਾ ਲੈ। ਸਿਫਤ ਮਾਂ ਦੇ ਹੀਰੇ ਜੋ ਸੁਣਦਾ ਸਾਗਰ ਮਾਰੀ ਵਿਸ਼ਾਲੇ। ਪੁੱਤ ਤੇਰੇ ਸਾਹਿਬ ਕੁਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੁਰੇ ਨਿਹੰਗ ਸਿੰਘ ਗੋਲ ਦਮਾਲਿਆਂ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੇ ਨਾਲ ਹੋਰ ਵੀ ਬੱਚੇ ਮੌਜੂਦ ਆ। ਕਿੰਨਾ ਚਿਰ ਹੋ ਗਿਆ ਤੁਹਾਨੂੰ ਜਿਹੜਾ ਗੁਰੂ ਵਾਲੇ ਸਿੰਘ ਸਜੇ ਹੋਏ?
ਤੇ ਜੀ 5 ਸਾਲ ਦੇ ਲਾਗੇ ਬੰਨੇ ਹੋ ਗਿਆ ਜੀ। ਤੇ ਮੈਂ ਇੱਕ ਬੱਚਿਆਂ ਦੇ ਮਾਂ ਪਿਤਾ ਨਾਲ ਇੱਕ ਗੱਲ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਦੀ ਇੱਕ ਹਮੇਸ਼ਾ ਹੀ ਗੱਲ ਹੁੰਦੀ ਹੈ ਕਿ ਇਹ ਸਾਡੇ ਬੱਚਿਆਂ ਦੀ ਖਾਣ ਪੀਣ ਦੀ ਉਮਰ ਆ ਤੇ ਅੰਮ੍ਰਿਤ ਛਕਾ ਦਾਂਗੇ ਤੇ ਕਿੱਦਾਂ ਸਰੂਗਾ। ਤੇ ਮੈਨੂੰ ਕਾਫੀ ਚਿਰ ਹੋ ਗਿਆ ਅੰਮ੍ਰਿਤ ਛਕੇ ਨੂੰ, ਮੈਨੂੰ ਕਦੀ ਵੀ ਕੋਈ ਵੀ ਪ੍ਰੋਬਲਮ ਨਹੀਂ ਆਈ ਛਕਣ ਛਕਾਉਣ ਦੇ ਵਿੱਚ। ਜੋ ਵੀ ਆਪਾਂ ਨੂੰ ਬਖਸ਼ਿਸ਼ ਕੀਤੀ ਗੁਰੂ ਸਾਹਿਬ ਨੇ, ਜੋ ਵੀ ਹੁਕਮ ਦਿੱਤਾ ਛਕਣ ਦਾ, ਸਾਰਾ ਛਕੀਦਾ, ਬਾਜ਼ਾਰ ਵਿੱਚ ਵੀ ਜਾਈਦਾ, ਹਜੇ ਤੱਕ ਕੋਈ ਪ੍ਰੋਬਲਮ ਨਹੀਂ ਆਈ ਜੀ। ਤੇ ਮਾਪਿਆਂ ਦਾ ਕੀ ਕਹਿਣਾ ਕਿ ਕੀ ਛਕਣ ਨੂੰ ਕਹਿੰਦੇ ਹੋ, ਨਸ਼ੇ ਛਕਣ ਨੂੰ ਕਹਿੰਦੇ ਕਿ ਹੁਣ ਅੰਮ੍ਰਿਤ, ਜੇ ਆਪਾਂ ਅੰਮ੍ਰਿਤ ਛਕਾਂਗੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਨਸ਼ੇ ਤੇ ਹੋਰ ਮਾੜੀਆਂ ਆਦਤਾਂ ਤੋਂ ਬਚਾਂਗੇ। ਤੇ ਇਹੀ ਉਮਰ ਆ ਸਾਡੀ ਸਾਂਭਣ ਦੀ, ਤੇ ਉਹ ਬੇਨਤੀ ਉਹਨਾਂ ਨੂੰ ਕਿ ਸਾਂਭ ਲਓ, ਗੁਰੂ ਵਾਲੇ ਬਣਾ ਲਓ, ਮੁੜ ਕੇ ਨਾ ਕਿਹੋ ਕਿ ਸਮਾਂ ਲੰਘ ਗਿਆ ਤੇ ਬੱਚੇ ਵਿਗੜ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਇਹ ਉਹ ਛੋਟੇ ਛੋਟੇ ਨੌਜਵਾਨ ਨੇ ਜਿਹੜੇ ਬੜੀ ਵੱਡੀ ਜਿਹੜੀ ਆ ਉਹ ਗੱਲਾਂ ਕਹਿ ਰਹੇ ਨੇ, ਸਿੱਖਿਆ ਦੇ ਰਹੇ ਨੇ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ ਛੋਟੇ ਛੋਟੇ ਬੱਚੇ ਜਿਹੜਾ ਕਿਸ ਤਰ੍ਹਾਂ ਸਿੱਖੀ ਦਾ ਜਿਹੜਾ ਪ੍ਰਚਾਰ ਜਿਹੜਾ ਵਾ ਉਹ ਕਰ ਰਹੇ, ਊੜਾ ਤੇ ਜੂੜਾ ਜਿਹੜੇ ਸੰਭਾਲਣ ਦੀ ਗੱਲ ਕਰ ਰਹੇ ਆ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸਾਂ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।